ਇੱਕ ਸਮਾਂ ਐਸਾ ਵੀ ਆਇਆ ਜਦੋਂ ਗੋਇੰਦਵਾਲ ਵਿਖੇ ਨਾ ਕਾਫੀ ਰੋਗਾਂ ਨੇ ਆਪਣਾ ਘਰ ਕਰ ਲਿਆ, ਡੇਰਾ ਜਮਾ ਲਿਆ। ਬੜੀਆਂ ਸੰਗਤਾਂ ਨੇ ਸਤਿਗੁਰੂ ਦੇ ਚਰਨਾਂ ਵਿੱਚ ਆ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਆਪ ਦੇ ਹੁੰਦਿਆਂ ਹੋਇਆਂ ਗੋਇੰਦਵਾਲ ਵਿਖੇ ਬਹੁਤ ਬਿਮਾਰੀ ਦਾ ਵਾਧਾ ਹੋ ਗਿਆ, ਕਿਰਪਾ ਕਰੋ, ਤੁਹਾਡੇ ਤੋਂ ਬਿਨਾਂ ਸਾਡਾ ਹੋਰ ਕੌਣ ਸਹਾਰਾ ਹੈ? ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਗੋਇੰਦਵਾਲ ਵਿਖੇ ਜਦੋਂ ਤੱਕ ਅਸੀਂ ਸਰੀਰ ਕਰਕੇ ਹਾਂ, ਕਦੇ ਕਿਸੇ ਮਾਂ ਬਾਪ ਦਾ ਪੁੱਤਰ ਮਾਪਿਆਂ ਦੇ ਹੁੰਦਿਆਂ ਚੜ੍ਹਾਈ ਨਹੀਂ ਕਰੇਗਾ, ਸਵਾਸ ਨਹੀਂ ਤਿਆਗੇਗਾ। ਸੰਗਤਾਂ ਬੜੀਆਂ ਪ੍ਰਸੰਨ ਹੋਈਆਂ, ਬੜੀਆਂ ਖੁਸ਼ ਹੋਈਆਂ ਬਈ ਨੌਜਵਾਨ ਬੱਚੇ ਮਰ ਰਹੇ ਸੀ ਤੇ ਹੁਣ ਜੇ ਪਾਤਸ਼ਾਹ ਨੇ ਬਚਨ ਕਰ ਦਿੱਤੇ ਨੇ, ਹੁਣ ਨੌਜਵਾਨ ਬੱਚਾ ਮਾਪਿਆਂ ਦੇ ਸਾਹਮਣੇ ਨਹੀਂ ਮਰੇਗਾ। ਤੇ ਪਾਤਸ਼ਾਹ ਸੰਗਤਾਂ ਨੂੰ ਇਹ ਬਹੁਤ ਵੱਡੀ ਧਰਵਾਸ ਦਿੱਤੀ ਸਤਿਗੁਰ ਨੇ। ਬੇਅੰਤ ਸੰਗਤਾਂ ਮੇਰੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਆਉਂਦੀਆਂ, ਖੁਸ਼ੀਆਂ ਲੈ ਕੇ ਜਾਂਦੀਆਂ। ਇੱਕ ਦਿਨ ਪਾਤਸ਼ਾਹ ਰਾਤ ਨੂੰ ਵਿਸ਼ਰਾਮ ਦੇ ਵਿੱਚ ਨੇ ਤੇ ਕਿਸੇ ਮਾਈ ਦੀ ਦੂਰੋਂ ਰੋਂਦਿਆਂ ਦੀ ਆਵਾਜ਼ ਕੰਨਾਂ ਵਿੱਚ ਪਈ, ਬੜੀ ਵਿਰਲਾਪ ਕਰਦੀ ਤੇ ਜਿਹਦੀ ਆਵਾਜ਼ ਇਸ ਤਰ੍ਹਾਂ ਆ ਰਹੀ ਸੀ, "ਹਾਏ ਮੇਰਾ ਪੁੱਤ, ਹਾਏ ਮੇਰਾ ਪੁੱਤ", ਰੋ ਰਹੀ ਹੈ। ਮੇਰੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪਣੇ ਸੇਵਕ ਭਾਈ ਬੱਲੂ ਨੂੰ ਪੁੱਛਿਆ, ਕਹਿੰਦੇ ਵੀ ਆਹ ਕਿਸ ਦੀ ਰੋਣ ਦੀ ਆਵਾਜ਼ ਆ ਰਹੀ ਹੈ ਰਾਤ ਨੂੰ, ਕੌਣ ਰੋ ਰਿਹਾ? ਤੇ ਭਾਈ ਬੱਲੂ ਕਹਿਣ ਲੱਗਾ, ਸੱਚੇ ਪਾਤਸ਼ਾਹ, ਕਿਸੇ ਮਾਈ ਦੇ, ਕਿਸੇ ਮਾਤਾ ਦੇ ਰੋਣ ਦੀ ਆਵਾਜ਼ ਆਉਂਦੀ ਹੈ। ਤੇ ਸਤਿਗੁਰੂ, ਉਹ ਹਾਏ ਮੇਰਾ ਪੁੱਤ, ਹਾਏ ਮੇਰਾ ਪੁੱਤ ਕਹਿ ਕੇ ਨਾ ਉੱਚੀ ਉੱਚੀ ਰੋ ਰਹੀ ਹੈ। ਕਾਰਨ ਕੀ ਹੈ? ਸੱਚੇ ਪਾਤਸ਼ਾਹ, ਕਾਰਨ ਦਾ ਨਹੀਂ ਪਤਾ, ਪਰ ਆਵਾਜ਼ ਤੋਂ ਇਸ ਤਰ੍ਹਾਂ ਲੱਗਦਾ ਹੈ ਵੀ ਇਹਦੇ ਪੁੱਤਰ ਨੂੰ ਕੋਈ ਬੜਾ ਵੱਡਾ ਕੋਈ ਦੁੱਖ ਹੈ।
ਤੇ ਸਤਿਗੁਰੂ ਕਹਿਣ ਲੱਗੇ, ਜਾਓ ਦੇਖ ਕੇ ਆਓ ਵੀ ਰਾਤ ਨੂੰ ਪੁੱਤ ਕਹਿ ਕੇ ਜੇ ਕੋਈ ਮਾਤਾ ਰੋਂਦੀ ਹੈ, ਕੋਈ ਇਸਤਰੀ ਰੋਂਦੀ ਹੈ, ਕਾਰਨ ਕੀ ਹੈ, ਪਤਾ ਕਰਕੇ ਆਓ। ਤੇ ਭਾਈ ਬੱਲੂ ਜੀ ਸਤਿਗੁਰੂ ਦਾ ਹੁਕਮ ਮੰਨ ਕੇ ਰਾਤ ਨੂੰ ਚੱਲ ਪਿਆ। ਤੇ ਜੇ ਕੋਈ ਅੱਜ ਕੱਲ੍ਹ ਦਾ ਸਿੱਖ ਹੁੰਦਾ, ਹੋ ਸਕਦਾ ਕਹਿੰਦਾ, ਸੱਚੇ ਪਾਤਸ਼ਾਹ, ਰਾਤ ਨੂੰ ਜਾਣ ਦੀ ਕੀ ਲੋੜ ਹੈ, ਦਿਨ ਚੜ੍ਹੇਗਾ, ਪਤਾ ਕਰ ਲਵਾਂਗੇ। ਪਰ ਆਗਿਆਕਾਰੀ ਮੇਰੇ ਪਾਤਸ਼ਾਹ ਜੀ ਦੇ ਸਿੱਖ ਭਾਈ ਬੱਲੂ ਨੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਹੁਕਮ ਮੰਨਿਆ, ਕਹਿੰਦਾ, ਠੀਕ ਹੈ, ਜਾਨਾ ਸੱਚੇ ਪਾਤਸ਼ਾਹ। ਜਦੋਂ ਜਾ ਕੇ ਘੜੀ ਬੀਤੀ, ਪਤਾ ਕੀਤਾ, ਆ ਕੇ ਸਤਿਗੁਰੂ ਦੇ ਚਰਨਾਂ 'ਚ ਮੱਥਾ ਟੇਕਿਆ, ਕਹਿਣ ਲੱਗਾ, ਸੱਚੇ ਪਾਤਸ਼ਾਹ, ਇੱਕ ਵਿਧਵਾ ਮਾਈ ਹੈ, ਕੱਲਾ ਕੱਲਾ ਉਹਦਾ ਪੁੱਤ ਹੈ ਤੇ ਉਹ ਤੇਈਏ ਤਾਪ ਦੇ ਨਾਲ ਸ਼ਾਂਤ ਹੋ ਗਿਆ ਹੈ। ਨਾ ਕੁਝ ਬੋਲਦਾ ਹੈ, ਨਾ ਉਹ ਸਰੀਰ ਕਰਕੇ ਹਿੱਲਦਾ ਹੀ ਹੈ। ਤੇ ਉਹ ਮਾਂ ਕਹਿੰਦੀ ਹੈ, ਪੁੱਤ ਮਰ ਗਿਆ। ਉਹ ਮਾਂ ਹੈ ਨਾ, ਜੇ ਪੁੱਤ ਨੂੰ ਥੋੜ੍ਹਾ ਜਿਹਾ ਵੀ ਕੋਈ ਤੰਗੀ, ਕੋਈ ਪਰੇਸ਼ਾਨੀ ਆ ਜਾਏ ਨਾ, ਤੇ ਮਾਂ ਜਰਦੀ ਨਹੀਂ, ਜਰਿਆ ਨਹੀਂ ਜਾਂਦਾ ਮਾਂ ਦੇ ਕੋਲੋਂ ਸੁੱਤਾ ਹੋਇਆ ਪੁੱਤ। ਮਮਤਾ ਹੈ ਨਾ। ਤੇ ਭਾਈ ਬੱਲੂ ਕਹਿਣ ਲੱਗਾ, ਸੱਚੇ ਪਾਤਸ਼ਾਹ, ਪੁੱਤਰ ਉਹਦਾ ਤੇਈਏ ਤਾਪ ਨਾਲ ਸ਼ਾਂਤ ਹੋ ਗਿਆ, ਇਸ ਲਈ ਉਹ ਵਰਲਾਪ ਕਰਦੀ ਹੈ। ਤੇਈਆ ਤਾਪ ਜਿਹੜਾ ਇਹ ਤੀਸਰੇ ਦਿਨ ਚੜ੍ਹਦਾ, ਇੱਕ ਦਿਨ ਛੱਡ ਕੇ। ਜਿਵੇਂ ਅੱਜ ਤਾਪ ਹੋ ਗਿਆ, ਕੱਲ੍ਹ ਨੂੰ ਤਾਪ ਨਹੀਂ ਚੜ੍ਹਨਾ, ਪਰਸੋਂ ਨੂੰ ਤੀਸਰੇ ਦਿਨ ਫੇਰ ਚੜ੍ਹ ਜਾਣਾ। ਤੇ ਪਾਤਸ਼ਾਹ ਕਹਿਣ ਲੱਗੇ, ਬੱਲੂ ਜਾ, ਉਸ ਮਾਤਾ ਨੂੰ ਕਹੋ ਰਾਤ ਦੇ ਸਮੇਂ ਵਰਲਾਪ ਨਾ ਕਰ। ਬੜੇ ਲੋਕਾਂ ਨੂੰ ਨਾ ਰਾਤ ਨੂੰ ਪਰੇਸ਼ਾਨੀ ਹੁੰਦੀ ਹੈ, ਕੋਈ ਸਿਮਰਨ ਵਿੱਚ ਹੈ, ਕੋਈ ਸੁੱਤਾ ਹੋਇਆ ਹੈ, ਤੇ ਲੋਕ ਪਰੇਸ਼ਾਨ ਹੁੰਦੇ ਨੇ। ਤੇ ਤੂੰ ਨਾ ਰੋ, ਸਵੇਰੇ ਤੇਰਾ ਪੁੱਤ ਕੋਈ ਨਹੀਂ, ਠੀਕ ਹੋ ਜਾਏਗਾ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਗੇ। ਤੇ ਭਾਈ ਬੱਲੂ ਫੇਰ ਗਿਆ, ਜਾ ਕੇ ਮਾਤਾ ਨੂੰ ਕਹਿਣ ਲੱਗਾ, ਮਾਂ, ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ ਸਵੇਰੇ ਤੇਰਾ ਪੁੱਤ ਠੀਕ ਹੋ ਜਾਏਗਾ, ਪਰ ਤੂੰ ਵਰਲਾਪ ਨਾ ਕਰ, ਕੋਈ ਸਿਮਰਨ ਵਿੱਚ ਬੈਠਾ ਹੈ, ਕੋਈ ਆਰਾਮ ਕਰਦਾ ਹੈ।
ਤੇਰੇ ਰੋਣ ਦੀ ਆਵਾਜ਼ ਸੁਣ ਕੇ ਲੋਕ ਤੰਗ ਹੁੰਦੇ ਨੇ। ਤੇ ਮਾਤਾ, ਸਤਿਗੁਰੂ ਨੇ ਇਹ ਕਿਰਪਾ ਕੀਤੀ ਹੈ, ਉਹਨਾਂ ਨੇ ਬਚਨ ਕੀਤਾ, ਸਵੇਰੇ ਪੁੱਤ ਨੂੰ ਆਪਣੇ ਨੂੰ ਲਿਆਈਂ ਦਰਬਾਰ ਦੇ ਵਿੱਚ ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਿਰਪਾ ਹੋ ਜਾਏਗੀ, ਪੁੱਤ ਤੇਰਾ ਠੀਕ ਹੋ ਜਾਏਗਾ। ਤੇ ਜਦੋਂ ਮਾਂ ਨੇ ਇਹ ਗੱਲ ਸੁਣੀ, ਹੁਣ ਮਾਂ ਨੂੰ ਹੌਸਲਾ ਹੋ ਗਿਆ ਵੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪ ਆਪਣਾ ਸਿੱਖ ਭੇਜਿਆ ਪਹਿਲਾਂ ਪਤਾ ਲੈਣ ਵਾਸਤੇ ਤੇ ਹੁਣ ਸੁਨੇਹਾ ਦੇਣ ਵਾਸਤੇ। ਮਨ ਨੂੰ ਹੌਸਲਾ ਹੋ ਗਿਆ। ਸਾਰੀ ਰਾਤ ਆਪਣੇ ਪੁੱਤਰ ਦੇ ਸਿਰਹਾਣੇ ਬੈਠੀ ਰਹੀ ਤੇ ਜਦੋਂ ਸਵੇਰ ਹੋਈ ਤੇ ਆਪਣੇ ਪੁੱਤ ਨੂੰ ਲੈ ਕੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਪਹੁੰਚ ਗਈ ਤੇ ਮੱਥਾ ਟੇਕਿਆ। ਕਹਿਣ ਲੱਗੀ, ਸੱਚੇ ਪਾਤਸ਼ਾਹ, ਰਾਤ ਤੁਹਾਡਾ ਸੇਵਾਦਾਰ ਗਿਆ ਸੀ, ਮੈਨੂੰ ਕਹਿਣ ਲੱਗਾ ਵੀ ਸਤਿਗੁਰੂ ਨੇ ਕਿਰਪਾ ਕੀਤੀ ਹੈ, ਤੇਰਾ ਪੁੱਤ ਸਵੇਰੇ ਠੀਕ ਹੋ ਜਾਏਗਾ। ਤੇ ਪਾਤਸ਼ਾਹ, ਹੁਣ ਮੈਂ ਤੁਹਾਡੇ ਚਰਨਾਂ ਵਿੱਚ ਆਪਣੇ ਪੁੱਤਰ ਨੂੰ ਲੈ ਕੇ ਆਈ ਹਾਂ, ਕਿਰਪਾ ਕਰੋ। ਤੇ ਜਦੋਂ ਮੱਥਾ ਟੇਕਿਆ ਨਾ, ਥੋੜਾ ਸਮਾਂ ਹੋਇਆ, ਹੌਲੀ ਹੌਲੀ ਉਹਦਾ ਜਿਹੜਾ ਸਰੀਰ ਤਪ ਰਿਹਾ ਸੀ, ਹੌਲੀ ਹੌਲੀ ਠੀਕ ਹੋ ਗਿਆ, ਰਾਜੀ ਹੋ ਗਿਆ। ਤੇ ਮਾਤਾ ਬੜੀ ਖੁਸ਼ ਹੋਈ। ਇਹ ਸਾਖੀ ਨਾ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਦਰਜ ਹੈ। ਚੂੜਾਮਣੀ ਕਵੀ ਸੰਤੋਖ ਸਿੰਘ ਜੀ ਨੇ ਬੜੀ ਸੁੰਦਰ ਤਰੀਕੇ ਨਾਲ ਲਿਖਿਆ। ਕਹਿੰਦੇ ਮਾਤਾ ਬੜੀ ਖੁਸ਼ ਹੋਈ, ਆਪਣੇ ਪੁੱਤ ਨੂੰ ਨਾਲ ਲੈ ਕੇ ਹੁਣ ਸੇਵਾ ਕਰਨ ਲੱਗ ਪਈ। ਤੇ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ ਤੇਈਏ ਨੂੰ, ਓਏ ਅਸੀਂ ਪ੍ਰਣ ਕੀਤਾ ਹੈ ਵੀ ਜਦੋਂ ਤੱਕ ਸਰੀਰ ਕਰਕੇ ਅਸੀਂ ਇੱਥੇ ਆਂ, ਕਿਸੇ ਵੀ ਮਾਪਿਆਂ ਦਾ ਪੁੱਤ ਉਹਨਾਂ ਦੇ ਸਾਹਮਣੇ ਸਵਾਸ ਨਹੀਂ ਤਿਆਗੇਗਾ। ਤੇ ਤੂੰ ਸਾਡੇ ਹੁਕਮ ਦੀ ਉਲੰਘਣਾ ਕੀਤੀ ਹੈ, ਤੂੰ ਜਾਣਿਆ ਨਹੀਂ ਕੁਛ। ਤੇ ਕਹਿੰਦੇ ਨੇ ਰੋਗ ਨੂੰ ਕੈਦ ਕਰਕੇ ਮੇਰੇ ਪਾਤਸ਼ਾਹ ਨੇ ਇੱਕ ਬੱਚੇ ਦੇ ਰੂਪ ਦੇ ਵਿੱਚ ਪਿੰਜਰੇ 'ਚ ਕੈਦ ਕਰ ਲਿਆ। ਪਿੰਜਰੇ ਦੇ ਵਿੱਚ ਬੰਦ ਕਰ ਦਿੱਤਾ। ਤੇ ਸਾਹਮਣੇ ਹੁਣ ਪਿੰਜਰਾ ਟੰਗਿਆ ਹੋਇਆ ਹੈ, ਵਿੱਚ ਬੈਠਾ ਹੈ, ਬੜੀਆਂ ਮਾਫੀਆਂ ਮੰਗਦਾ, ਬੜੇ ਹੱਥ ਜੋੜਦਾ। ਸਤਿਗੁਰੂ ਕਹਿੰਦੇ ਨੇ, ਤੇਰਾ ਤਾਂ ਭੋਜਨ ਹੀ ਬੜਾ ਮਾੜਾ ਹੈ, ਤੇਰਾ ਤਾਂ ਕੰਮ ਹੀ ਬੜਾ ਮਾੜਾ ਹੈ, ਲੋਕਾਂ ਨੂੰ ਦੁੱਖ ਦਿੰਨਾ, ਹੁਕਮ ਦੀ ਅਵਗਿਆ ਕਰਦਾ ਹੈ।
ਔਰ ਨੌਜਵਾਨ ਪੁੱਤਰ ਨੂੰ ਤੂੰ ਮਾਰਨ ਤੇ ਤੁਲਿਆ ਹੋਇਆ ਸੀ। ਪਾਤਸ਼ਾਹ ਕਹਿੰਦੇ ਨੇ, ਦੁੱਖ ਸੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਦੁੱਖ ਤਾਂ ਹੈ ਸਰੀਰ ਨੂੰ, ਪਰ ਅਸੀਂ ਇੱਕ ਵਾਅਦਾ ਕਰ ਚੁੱਕੇ ਸੀ ਸੰਗਤਾਂ ਦੇ ਨਾਲ ਵੀ ਕਿਸੇ ਮਾਪਿਆਂ ਦੇ ਸਾਹਮਣੇ ਉਹਦਾ ਪੁੱਤ ਖਤਮ ਨਹੀਂ ਹੋਏਗਾ, ਫੌਤ ਨਹੀਂ ਹੋਏਗਾ। ਤੂੰ ਹੁਕਮ ਦੀ ਉਲੰਘਣਾ ਕੀਤੀ, ਅਵਗਿਆ ਕੀਤੀ ਹੈ, ਇਸ ਵਾਸਤੇ ਤੈਨੂੰ ਪਿੰਜਰੇ ਵਿੱਚ ਕੈਦ ਕਰਕੇ ਰੱਖਿਆ ਹੋਇਆ ਹੈ। ਤੇ ਮਾਂ ਆਪਣੇ ਪੁੱਤ ਨੂੰ ਲੈ ਗਈ ਔਰ ਰੋਜ਼ ਸੇਵਾ ਕਰਨ ਆਉਂਦੀ ਹੈ। ਤੇ ਹੁਣ ਹਰ ਇੱਕ ਨੂੰ ਬੇਨਤੀਆਂ ਕਰਦਾ ਹੈ ਇਹ ਬੱਚਾ ਬਾਲਕ, ਕੋਈ ਮੇਰੇ ਤੇ ਕਿਰਪਾ ਕਰੇ, ਕੋਈ ਮੈਨੂੰ ਛਡਾਏ, ਮੈਂ ਅੱਗੇ ਤੋਂ ਇਸ ਤਰ੍ਹਾਂ ਦੀ ਗਲਤੀ ਨਹੀਂ ਕਰਦਾ ਔਰ ਮੈਂ ਗੋਇੰਦਵਾਲ ਸਾਹਿਬ ਦੇ ਵਿੱਚ ਹੀ ਨਹੀਂ ਆਉਂਦਾ ਦੁਬਾਰੇ। ਹੁਣ ਬੜੀਆਂ ਸੰਗਤਾਂ ਆਉਂਦੀਆਂ, ਲੋਕਾਂ ਨੂੰ ਪਤਾ ਲੱਗ ਗਿਆ ਸੀ ਵੀ ਇਹਨੇ ਕਿੱਡਾ ਵੱਡਾ ਗੁਨਾਹ ਕੀਤਾ, ਸਤਿਗੁਰੂ ਦੇ ਹੁਕਮ ਦੀ ਉਲੰਘਣਾ ਕੀਤੀ। ਹੁਣ ਤਰਸ ਵੀ ਕਈਆਂ ਨੂੰ ਆਉਂਦਾ ਸੀ, ਕਿਉਂਕਿ ਰੂਪ ਬੱਚੇ ਦਾ ਬਣ ਗਿਆ ਸੀ ਨਾ। ਜੇ ਸਤਿਗੁਰੂ ਸਜ਼ਾ ਦਿੰਦੇ ਨੇ ਤੇ ਵਿਧੀ ਵੀ ਬਣਾ ਦਿੰਦੇ ਨੇ। ਹੁਣ ਵਿਧੀ ਇਹਨੂੰ ਛਡਾਉਣ ਦੀ ਵੀ ਬਣਾਈ ਹੋਈ ਹੈ ਵੀ ਚਲੋ ਗਲਤੀ ਕੀਤੀ ਹੈ, ਬਖਸ਼ਿਆ ਵੀ ਜਾਊ ਬੱਚਾ, ਇਸੇ ਵਾਸਤੇ ਬੱਚੇ ਦਾ ਰੂਪ ਦਿੱਤਾ ਉਹਨੂੰ। ਬਹੁਤ ਸੰਗਤਾਂ ਆਉਂਦੀਆਂ, ਹਰ ਇੱਕ ਦੇ ਅੱਗੋਂ ਹੱਥ ਜੋੜਦਾ, ਬੇਨਤੀਆਂ ਕਰਦਾ, ਕੋਈ ਮੈਨੂੰ ਛਡਾਵੇ, ਕੋਈ ਮੈਨੂੰ ਛਡਾਵੇ। ਪਰ ਕੋਈ ਵੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਅੱਗੇ ਜਾ ਕੇ ਬੇਨਤੀ ਨਾ ਕਰਦਾ ਵੀ ਸਤਿਗੁਰੂ ਇਹਨੂੰ ਛੱਡ ਦਿਓ, ਕੋਈ ਵੀ ਨਾ ਬੇਨਤੀ ਕਰਦਾ, ਕਿਉਂਕਿ ਹੁਕਮ ਦੀ ਅਵਗਿਆ ਸੀ, ਉਲੰਘਣਾ ਸੀ। ਇੱਕ ਸਮਾਂ ਐਸਾ ਆਇਆ, ਡੱਲੇ ਪਿੰਡ ਦੀ ਬਹੁਤ ਸੰਗਤ ਮੇਰੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਸ੍ਰੀ ਗੋਇੰਦਵਾਲ ਸਾਹਿਬ ਪਹੁੰਚੀ। ਜਦੋਂ ਗੋਇੰਦਵਾਲ ਸਾਹਿਬ ਸੰਗਤ ਪਹੁੰਚੀ ਨਾ, ਤੇ ਸੰਗਤ ਨੇ ਹਜ਼ੂਰ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨ ਕੀਤੇ ਤੇ ਨਾਲ ਹੀ ਉਹ ਪਿੰਜਰੇ ਦੇ ਉੱਤੇ ਵੀ ਨਜ਼ਰ ਪੈ ਗਈ। ਬੜੇ ਹੈਰਾਨ ਹੋਏ। ਜਿਹੜੀ ਇਹ ਸੰਗਤ ਸੀ, ਇਹਨਾਂ ਦੇ ਮੁਖੀ ਜਿਹੜੇ ਸਿੱਖ ਸੀ ਨਾ, ਭਾਈ ਪਾਰੋ, ਜੁਲਕਾ ਤੇ ਲਾਲੋ, ਇਹ ਸਾਰੇ ਮੁਖੀ ਸੀ ਇਸ ਸੰਗਤ ਦੇ, ਜਿਹੜੇ ਲੈ ਕੇ ਆਏ ਸੀ ਸੰਗਤ ਨੂੰ ਸਤਿਗੁਰੂ ਦੇ ਹਜ਼ੂਰ।
ਤੇ ਜਦੋਂ ਇਹਨਾਂ ਨੇ ਦੇਖਿਆ ਨਾ ਵੀ ਕੋਈ ਇੱਕ ਛੋਟਾ ਜਿਹਾ ਬੱਚਾ ਕੈਦ ਕੀਤਾ ਹੋਇਆ ਹੈ, ਤੇ ਇਹ ਸੰਗਤ ਨੇ ਜਦੋਂ ਮੱਥਾ ਟੇਕ ਲਿਆ, ਦਰਸ਼ਨ ਕਰ ਲਏ ਤੇ ਲੰਗਰ ਛਕਣ ਸੰਗਤ ਚੱਲੀ ਤੇ ਹੱਥ ਜੋੜੇ ਇਸ ਬੱਚੇ ਨੇ, ਇਸ ਤਾਪ ਨੇ, ਇਸ ਰੋਗ ਨੇ, ਵੀ ਕੋਈ ਮੇਰੇ ਤੇ ਪਰ ਉਪਕਾਰ ਕਰੇ, ਮੇਰੇ ਕੋਲੋਂ ਗਲਤੀ ਹੋ ਗਈ ਹੈ, ਮੈਂ ਵਾਅਦਾ ਕਰਦਾ ਅੱਗੇ ਤੋਂ ਗਲਤੀ ਨਹੀਂ ਹੋਏਗੀ, ਕੋਈ ਤਰਸ ਕਰਕੇ ਮੈਨੂੰ ਸਤਿਗੁਰੂ ਕੋਲੋਂ ਬਖਸ਼ਾ ਕੇ ਮੈਨੂੰ ਕੈਦ ਦੇ ਵਿੱਚੋਂ ਛਡਾ ਲਓ। ਤੇ ਭਾਈ ਪਾਰੋ ਜੁਲਕਾ, ਭਾਈ ਲਾਲੋ, ਜਦੋਂ ਇਹਨਾਂ ਨੇ ਸੁਣਿਆ, ਸੋਚਿਆ ਵੀ ਪਤਾ ਨਹੀਂ ਮੇਰੇ ਪਾਤਸ਼ਾਹ ਨੇ ਇਸ ਬੱਚੇ ਨੂੰ ਕਿਉਂ ਕੈਦ ਕੀਤਾ। ਤੇ ਜਦੋਂ 5-7 ਦਿਨ ਬੀਤੇ, ਸੰਗਤਾਂ ਦੀ ਤਿਆਰੀ ਹੋਈ ਵਾਪਸ ਆਪਣੇ ਪਿੰਡ ਡੱਲੇ ਨੂੰ ਜਾਣ ਦੀ। ਤੇ ਭਾਈ ਲਾਲੋ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਕੇ ਕਹਿਣ ਲੱਗਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਇਹ ਬੱਚਾ ਹੈ। ਮੈਂ ਦੇਖਿਆ ਵੀ ਜਦੋਂ ਦੇ ਅਸੀਂ ਆਏ ਆਂ, ਉਦੋਂ ਵੀ ਇਹ ਪਿੰਜਰੇ ਵਿੱਚ ਸੀ, ਪਹਿਲਾਂ ਪਤਾ ਨਹੀਂ ਕਦੋਂ ਕੁ ਦਾ ਹੈ। ਔਰ ਇਹ ਬੜੇ ਤਰਲੇ ਕਰਦਾ, ਸੱਚੇ ਪਾਤਸ਼ਾਹ ਇਹ ਬੱਚਾ ਹੈ, ਕਿਰਪਾ ਕਰੋ, ਇਹਨੂੰ ਬਖਸ਼ ਦਿਓ, ਇਹਦੇ ਤੇ ਕਿਰਪਾ ਕਰ ਦਿਓ ਸੱਚੇ ਪਾਤਸ਼ਾਹ, ਇਹਨੂੰ ਆਜ਼ਾਦ ਕਰ ਦਿਓ। ਤੇ ਸਤਿਗੁਰੂ ਕਹਿੰਦੇ, ਭਾਈ ਲਾਲੋ, ਇਹ ਬੱਚਾ ਨਹੀਂ, ਇਹ ਬੰਦਾ ਬੜਾ ਭੈੜਾ ਹੈ, ਇਹਦੇ ਬਾਰੇ ਅਜੇ ਤੂੰ ਨਹੀਂ ਜਾਣਦਾ, ਇਹ ਬਹੁਤ ਖਤਰਨਾਕ ਬੰਦਾ ਹੈ। ਤੇ ਭਾਈ ਲਾਲੋ ਕਹਿਣ ਲੱਗਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਬਖਸ਼ ਦਿਓ ਇਹਨੂੰ, ਬਖਸ਼ ਦਿਓ। ਤੇ ਪਾਤਸ਼ਾਹ ਕਹਿੰਦੇ ਵੀ ਜੇ ਤੂੰ ਇਹਨੂੰ ਬਖਸ਼ਾਉਣਾ ਹੈ, ਜੇ ਇਹਨੂੰ ਤੂੰ ਕੈਦ ਚੋਂ ਛਡਾਉਣਾ ਚਾਹੁੰਦਾ ਹੈ ਨਾ, ਫਿਰ ਦੇਖ ਲੈ, ਆਪਣੇ ਨਾਲ ਲੈ ਕੇ ਜਾਣਾ ਪੈਣਾ। ਤੇ ਭਾਈ ਲਾਲੋ, ਕਿਉਂਕਿ ਜਿਹੜੀਆਂ ਬੰਦਗੀ ਵਾਲੀਆਂ ਰੂਹਾਂ ਹੁੰਦੀਆਂ ਨੇ ਨਾ, ਉਹਨਾਂ ਦੇ ਹਿਰਦੇ ਬੜੇ ਕੋਮਲ ਹੋ ਜਾਂਦੇ। ਉਹ ਕਿਸੇ ਦੇ ਵੀ ਦੁੱਖ ਨੂੰ ਦੇਖ ਕੇ ਨਾ ਜਰ ਨਹੀਂ ਸਕਦੇ, ਬਰਦਾਸ਼ਤ ਨਹੀਂ ਕਰ ਸਕਦੇ। ਤੇ ਹੁਣ ਭਾਈ ਲਾਲੋ, ਇਹ ਵੀ ਹੁਣ ਇਹਦੇ ਦੁੱਖ ਨੂੰ ਦੇਖ ਕੇ ਜਰ ਨਾ ਸਕਿਆ, ਬੇਨਤੀ ਕਰ ਦਿੱਤੀ। ਸਤਿਗੁਰੂ ਕਹਿੰਦੇ, ਜੇ ਤੂੰ ਛਡਾਉਣਾ ਚਾਹੁੰਦਾ ਤੇ ਇਹਨੂੰ ਫਿਰ ਆਪਣੇ ਨਾਲ ਹੀ ਲੈ ਜਾ। ਤੇ ਉਹ ਕਹਿਣ ਲੱਗਾ, ਸੱਚੇ ਪਾਤਸ਼ਾਹ ਠੀਕ ਹੈ, ਕੋਈ ਨਹੀਂ, ਬੱਚਾ ਹੈ, ਜੇ ਤੁਸੀਂ ਕਿਰਪਾ ਕਰਦੇ ਹੋ ਦਾਤਾ, ਜੇ ਇਹਨੂੰ ਆਜ਼ਾਦ ਕਰ ਦਿਓ ਤੇ ਤੁਹਾਡੇ ਹੁਕਮ ਅਨੁਸਾਰ ਮੈਂ ਇਹਨੂੰ ਆਪਣੇ ਨਾਲ ਲੈ ਜਾਣਾ ਆਪਣੇ ਨਗਰ।
ਤੇ ਪਾਤਸ਼ਾਹ ਤਈਏ ਨੂੰ ਉਸ ਬਾਲਕ ਨੂੰ ਮੁਖਾਤਬ ਹੋ ਕੇ ਕਹਿਣ ਲੱਗੇ, ਗੱਲ ਸੁਣ ਭਾਈ, ਅਸੀਂ ਤੈਨੂੰ ਇਹਦੇ ਨਾਲ ਤੋਰਦੇ ਆਂ, ਇਹਦੇ ਹੁਕਮ ਦੀ ਉਲੰਘਣਾ ਨਾ ਕਰੀਂ। ਹੱਥ ਜੋੜੇ, ਸੱਚੇ ਪਾਤਸ਼ਾਹ, ਮੈਂ ਹੁਣ ਉਲੰਘਣਾ ਨਹੀਂ ਕਰਦਾ। ਪਹਿਲਾਂ ਹੀ ਇੱਕ ਵਾਰ ਤੁਹਾਡੇ ਹੁਕਮ ਦੀ ਉਲੰਘਣਾ ਕੀਤੀ ਹੈ ਤੇ ਮੇਰੇ ਜ਼ਿੰਦਗੀ ਵਿੱਚ ਬੜੇ ਦੁੱਖ ਆਏ ਨੇ। ਤੇ ਸਤਿਗੁਰੂ ਦੇ ਹੁਕਮ ਦੇ ਵਿੱਚ ਆਗਿਆ ਲੈ ਕੇ ਭਾਈ ਲਾਲੋ ਉਸ ਬਾਲਕ ਵਾਲੇ ਪਿੰਜਰੇ ਨੂੰ ਲਾਹੁੰਦੇ ਨੇ ਤੇ ਆਪਣੇ ਨਾਲ ਉਹਨੂੰ ਪਿੰਜਰੇ ਚੋਂ ਬਾਹਰ ਕੱਢ ਕੇ ਤੋਰ ਲੈਂਦੇ ਨੇ। ਪਹਿਲਾਂ ਤੇ ਲੋਹੇ ਦੇ ਪਿੰਜਰੇ ਵਿੱਚ ਸਤਿਗੁਰੂ ਦੇ ਹੁਕਮ ਦੇ ਨਾਲ ਉੱਥੇ ਕੈਦ ਹੋਇਆ ਬੈਠਾ ਹੈ। ਤੇ ਹੁਣ ਵੀ ਸਤਿਗੁਰੂ ਨੇ ਇੱਕ ਦੂਸਰਾ ਹੁਕਮ ਕਰ ਦਿੱਤਾ ਵੀ ਭਾਈ ਲਾਲੋ ਦੇ ਹੁਕਮ ਦੇ ਵਿੱਚ ਰਹਿਣਾ। ਹੁਣ ਬੱਧਾ ਹੁਕਮ ਦਾ ਤੁਰਿਆ ਜਾਂਦਾ ਭਾਈ ਲਾਲੋ ਦੇ ਨਾਲ। ਤੇ ਭਾਈ ਲਾਲੋ ਮਨ ਵਿੱਚ ਸੋਚੀ ਜਾਂਦੇ ਨੇ ਵੀ ਸਤਿਗੁਰੂ ਨੇ ਕਿਹਾ ਵੀ ਬੜਾ ਭੈੜਾ ਬੰਦਾ ਹੈ ਤੇ ਬੱਚਿਆਂ ਵਾਲੀਆਂ ਗੱਲਾਂ ਕਰਦਾ ਹੈ, ਬੜੇ ਪਿਆਰ ਨਾਲ ਆਗਿਆ ਵਿੱਚ ਨਾਲ ਨਾਲ ਤੁਰਿਆ ਆਉਂਦਾ ਹੈ। ਚੱਲਦਿਆਂ ਚੱਲਦਿਆਂ ਜਦੋਂ ਕਾਫੀ ਲੰਮਾ ਸਮਾਂ ਉਹ ਚੱਲਦੇ ਗਏ, ਕਾਫੀ ਲੰਮਾ ਪੈਂਡਾ ਤੈਅ ਕਰ ਲਿਆ ਤੇ ਉਹ ਬੱਚਾ ਕਹਿਣ ਲੱਗਾ ਭਾਈ ਲਾਲੋ ਨੂੰ, ਕਹਿੰਦਾ, ਜੀ ਮੈਨੂੰ ਬੜੀ ਭੁੱਖ ਲੱਗੀ, ਬਹੁਤ ਭੁੱਖ ਲੱਗੀ, ਮੇਰੇ ਕੋਲ ਹੁਣ ਤੁਰਿਆ ਨਹੀਂ ਜਾਂਦਾ। ਭਾਈ ਲਾਲੋ ਕਹਿਣ ਲੱਗਾ, ਕੋਈ ਨਹੀਂ, ਥੋੜ੍ਹੀ ਦੂਰ ਅੱਗੇ ਨਗਰ ਹੈ, ਉੱਥੋਂ ਆਪਾਂ ਕੁਝ ਸੀਧਾ ਪਿੰਡੋਂ ਲੈ ਕੇ ਲੰਗਰ ਤਿਆਰ ਕਰਕੇ ਆਪਾਂ ਫਿਰ ਲੰਗਰ ਛਕਾਂਗੇ, ਤੂੰ ਵੀ ਮਨ ਭਾਉਂਦਾ ਲੰਗਰ ਛਕ ਲਈਂ ਤੇ ਫੇਰ ਹੌਲੀ ਹੌਲੀ ਆਪਾਂ ਆਪਣੇ ਪਿੰਡ ਡੱਲੇ ਪਹੁੰਚ ਜਾਵਾਂਗੇ। ਇਹ ਬਾਲਕ ਕਹਿੰਦਾ, ਨਹੀਂ, ਕਿਰਪਾ ਕਰੋ, ਮੇਰਾ ਭੋਜਨ ਇੱਥੇ ਹੀ ਹੈ ਔਰ ਮਨ ਭਾਉਂਦਾ ਭੋਜਨ ਹੈ ਮੇਰਾ ਇੱਥੇ। ਤੇ ਭਾਈ ਲਾਲੋ ਕਹਿਣ ਲੱਗਾ, ਭਾਈ, ਜੇ ਤੈਨੂੰ ਤੇਰਾ ਭੋਜਨ ਇੱਥੇ ਕਿਤੇ ਲੱਭ ਗਿਆ ਹੈ, ਜਿਹਨੂੰ ਤੂੰ ਖਾ ਕੇ ਆਪਣੀ ਭੁੱਖ ਸ਼ਾਂਤ ਕਰ ਸਕਦਾ ਹੈ, ਤੇ ਫਿਰ ਕੋਈ ਨਹੀਂ, ਛਕ ਲੈ। ਤੇ ਭਾਈ ਲਾਲੋ ਦਾ ਹੁਕਮ ਹੋ ਗਿਆ ਨਾ ਵੀ ਛਕ ਲੈ। ਤੁਰ ਪਿਆ। ਉੱਥੇ ਲਾਗੇ ਛੱਪੜ ਤੇ ਧੋਬੀ ਕੱਪੜੇ ਧੋਂਦਾ ਹੈ।
ਤੇ ਜਦੋਂ ਕੱਪੜੇ ਧੋਂਦਾ ਹੈ ਭਾਈ ਲਾਲੋ, ਹੋਰ ਸਾਰੀਆਂ ਸੰਗਤਾਂ ਬਹਿ ਗਈਆਂ ਵੀ ਭਾਈ ਇਹ ਬੱਚਾ ਭੋਜਨ ਛਕ ਕੇ ਆਉਂਦਾ, ਫੇਰ ਅੱਗੇ ਚੱਲਦੇ ਆਂ। ਥੋੜ੍ਹੀ ਦੇਰ ਵਿੱਚ ਦੇਖਿਆ ਵੀ ਜਿਹੜਾ ਧੋਬੀ ਆ, ਉਹਨੇ ਕੱਪੜੇ ਧੋਣੇ ਛੱਡ ਦਿੱਤੇ ਨੇ, ਬਹਿ ਗਿਆ। ਥੋੜ੍ਹੀ ਦੇਰ ਬਾਅਦ ਲੰਮਾ ਪੈ ਗਿਆ, ਬੜਾ ਦੁਖੀ ਹੁੰਦਾ ਹੈ। ਭਾਈ ਲਾਲੋ ਇਹ ਸਾਰਾ ਕੌਤਕ ਦੇਖਦੇ ਨੇ, ਬੜਾ ਦੁਖੀ ਹੁੰਦਾ ਹੈ, ਕਿਉਂਕਿ ਬੜਾ ਭੈੜਾ ਹੁੰਦਾ ਹੈ ਤੇਈਆ ਤਾਪ। ਤੜਫਦਾ ਹੈ, ਹੱਥ ਪੈਰ ਮਾਰਦਾ ਹੈ, ਬੜਾ ਦੁਖੀ ਹੁੰਦਾ ਹੈ। ਜਦੋਂ ਦੋ ਤਿੰਨ ਘੜੀਆਂ ਬੀਤੀਆਂ, ਜ਼ਿਕਰ ਆਉਂਦਾ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਵੀ ਇਹ ਬੱਚਾ ਆਪਣੇ ਹੱਥ ਵਿੱਚ ਇੱਕ ਖੱਪਰ ਹੈ ਅਤੇ ਉਹ ਖੂਨ ਦਾ ਭਰਿਆ ਹੋਇਆ ਲੈ ਕੇ ਤੇ ਭਾਈ ਲਾਲੋ ਕੋਲ ਆ ਗਿਆ, ਕਿਉਂਕਿ ਭਾਈ ਲਾਲੋ ਕਹਿੰਦੇ ਸੀ ਨਾ ਵੀ ਮੈਨੂੰ ਤਾਂ ਇੱਥੇ ਕੋਈ ਭੋਜਨ ਨਜ਼ਰ ਨਹੀਂ ਆਉਂਦਾ, ਸਾਨੂੰ ਵੀ ਦੱਸ ਵੀ ਤੈਨੂੰ ਕਿਹੜਾ ਭੋਜਨ ਤੇਰਾ ਇੱਥੇ ਮਿਲ ਗਿਆ। ਹੁਕਮ ਹੋ ਗਿਆ ਅਚਨਚੇਤ। ਤੇ ਹੁਣ ਖੂਨ ਦਾ ਉਹ ਭਰਿਆ ਹੋਇਆ ਖੱਪਰ ਦਿਖਾ ਕੇ ਕਹਿੰਦਾ ਵੀ ਬਾਬਾ ਜੀ, ਆਹ ਮੇਰਾ ਭੋਜਨ ਹੈ, ਭਾਈ ਲਾਲੋ ਨੂੰ ਕਹਿੰਦਾ। ਤੇ ਜਦੋਂ ਭਾਈ ਲਾਲੋ ਨੇ ਦੇਖਿਆ, ਕਹਿਣ ਲੱਗਾ, ਉਹ ਬੜੀ ਗਲਤੀ ਹੋ ਗਈ ਮੇਰੇ ਕੋਲੋਂ। ਸਤਿਗੁਰੂ ਨੇ ਕਿਹਾ ਵੀ ਸੀ ਵੀ ਬੜਾ ਖਤਰਨਾਕ ਬੰਦਾ ਹੈ, ਪਰ ਮੈਨੂੰ ਤੇਰੇ ਤੇ ਦਇਆ ਆ ਗਈ ਸੀ, ਮੈਂ ਬੇਨਤੀ ਕੀਤੀ ਤੇ ਦਇਆਵਾਨ ਸਤਿਗੁਰੂ ਨੇ ਵੀ ਮੇਰੀ ਬੇਨਤੀ ਨੂੰ ਮੰਨਿਆ ਤੇ ਤੈਨੂੰ ਆਜ਼ਾਦ ਕੀਤਾ। ਤੂੰ ਆਜ਼ਾਦ ਹੋਣ ਵਾਲੀ ਬਿਮਾਰੀ ਨਹੀਂ, ਤੂੰ ਤਾਂ ਬਹੁਤ ਭੈੜਾ ਬੰਦਾ ਹੈ। ਹੁਣ ਮੈਂ ਤੈਨੂੰ ਫੇਰ ਸਤਿਗੁਰੂ ਦੇ ਚਰਨਾਂ ਵਿੱਚ ਮੈਂ ਛੱਡ ਆਉਂਦਾ, ਮੈਂ ਨਹੀਂ ਰੱਖ ਸਕਦਾ ਤੈਨੂੰ। ਤੇ ਜਦੋਂ ਇਹ ਗੱਲ ਕਹੀ ਨਾ ਭਾਈ ਲਾਲੋ ਨੇ, ਬਸ ਖੜਾ ਕੰਬ ਗਿਆ। ਹੱਥ ਜੋੜ ਕੇ ਕਹਿਣ ਲੱਗਾ, ਜੀ ਮੈਨੂੰ ਬਖਸ਼ ਲਓ, ਜੇ ਤੁਸੀਂ ਮੈਨੂੰ ਉੱਥੇ ਫੇਰ ਛੱਡ ਆਏ, ਤੁਸੀਂ ਮੇਰੇ ਤੇ ਕੀਤਾ ਹੈ ਬੜਾ ਪਰਉਪਕਾਰ, ਮੈਨੂੰ ਕੈਦ ਚੋਂ ਛੁਡਾਇਆ ਏ, ਤੇ ਜੇ ਤੁਸੀਂ ਮੈਨੂੰ ਫੇਰ ਉਸ ਕੈਦ ਵਿੱਚ ਪਾ ਆਏ ਤੇ ਲੋਕ ਕੀ ਕਹਿਣਗੇ, ਪਹਿਲਾਂ ਪਰਉਪਕਾਰੀ ਹੋ ਗਏ ਤੇ ਹੁਣ ਫੇਰ ਬੱਚੇ ਨੂੰ ਕੈਦ ਵਿੱਚ ਪਾ ਦਿੱਤਾ। ਕਿਰਪਾ ਕਰੋ, ਹਮੇਸ਼ਾ ਤੁਹਾਡੇ ਹੁਕਮ ਦੇ ਵਿੱਚ ਰਵਾਂਗਾ। ਔਰ ਮੈਂ ਵਾਅਦਾ ਕਰਦਾ, ਸ੍ਰੀ ਗੋਇੰਦਵਾਲ ਸਾਹਿਬ ਤੋਂ ਲਾ ਕੇ ਤੇ ਜਿੰਨਾ ਵੀ ਆਪਣਾ ਹੁਣ ਸੰਗ ਹੋਇਆ ਹੈ, ਇਹ ਸਾਰੀ ਵਾਰਤਾ ਜਿਹੜਾ ਸੁਣੇਗਾ, ਸੁਣਾਏਗਾ, ਜਿੱਥੇ ਤੁਹਾਨੂੰ ਕੋਈ ਯਾਦ ਕਰੇਗਾ, ਤੁਹਾਡਾ ਨਾਂ ਲਏਗਾ, ਤੁਹਾਡਾ ਕੋਈ ਜ਼ਿਕਰ ਕਰੇਗਾ, ਮੈਂ ਵਾਅਦਾ ਕਰਦਾ ਮੈਂ ਉੱਥੋਂ ਚਲਿਆ ਜਾਵਾਂਗਾ, ਮੈਂ ਉਹਨੂੰ ਕਦੇ ਵੀ ਦੁਖੀ ਨਹੀਂ ਕਰਾਂਗਾ। ਤੇ ਇਹ ਵੀ ਇੱਕ ਵਾਅਦਾ ਕੀਤਾ ਵੀ ਸ੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਮੈਂ ਕਦੇ ਵਾਸਤੇ ਨਹੀਂ ਜਾਵਾਂਗਾ। ਹੁਣ ਭਾਈ ਲਾਲੋ ਨੂੰ ਵੀ ਇਹ ਗੱਲ ਦਾ ਪਤਾ ਸੀ ਵੀ ਇਹ ਜਿਹੜੇ ਦੁੱਖ ਸੁੱਖ ਨੇ ਕਰਮਾਂ ਦੇ ਨਾਲ ਆਉਂਦੇ ਜਾਂਦੇ ਨੇ, ਪਰ ਇੱਕ ਹੁਕਮ ਜਾਂ ਇੱਕ ਵਾਅਦਾ ਸੰਗਤਾਂ ਨਾਲ ਮੇਰੇ ਪਾਤਸ਼ਾਹ ਜੀ ਨੇ ਕੀਤਾ ਸੀ ਵੀ ਸਾਡੇ ਹੁੰਦਿਆਂ ਕੋਈ ਨੌਜਵਾਨ ਦੀ ਮਾਪਿਆਂ ਦੇ ਸਾਹਮਣੇ ਮੌਤ ਨਹੀਂ ਹੋਏਗੀ, ਦੁਖੀ ਮਾਪੇ ਨਹੀਂ ਹੋਣਗੇ, ਪਰ ਤੂੰ ਉਲੰਘਣਾ ਕੀਤੀ ਸੀ। ਪਰ ਜਦੋਂ ਵਾਅਦਾ ਕੀਤਾ, ਇੱਕ ਪ੍ਰਣ ਕਰ ਲਿਆ, ਤੇ ਭਾਈ ਲਾਲੋ ਕਹਿਣ ਲੱਗੇ, ਠੀਕ ਹੈ, ਪਰ ਕਦੇ ਵੀ ਕਿਸੇ ਨੂੰ ਦੁਖੀ ਨਾ ਕਰੀਂ। ਇਹ ਪ੍ਰਣ ਉਹਦੇ ਕੋਲੋਂ ਲੈ ਕੇ ਉਹਨੂੰ ਆਜ਼ਾਦ ਕਰ ਦਿੱਤਾ। ਔਰ ਗੁਰੂ ਅਮਰਦਾਸ ਮਹਾਰਾਜ ਜਦੋਂ ਤੱਕ ਸਰੀਰ ਕਰਕੇ ਸ੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਰਹੇ, ਉਹ ਅੱਜ ਵੀ ਨੇ, ਉਹ ਕਿਤੇ ਗਏ ਨਹੀਂ, ਪਰ ਮੈਂ ਬੇਨਤੀ ਕੀਤੀ ਆ ਵੀ ਸਰੀਰ ਕਰਕੇ, ਜਿੰਨਾ ਚਿਰ ਤੱਕ ਉਹ ਸਰੀਰ ਕਰਕੇ ਰਹੇ, ਉਦੋਂ ਤੱਕ ਤੇਈਆ ਕਦੇ ਵੀ ਸ੍ਰੀ ਗੋਇੰਦਵਾਲ ਸਾਹਿਬ ਦੇ ਵਿੱਚ ਨਹੀਂ ਗਿਆ, ਕਿਉਂਕਿ ਸਾਰੀਆਂ ਸੰਗਤਾਂ ਸਤਿਗੁਰੂ ਦੇ ਹੁਕਮ ਦੇ ਵਿੱਚ ਸਨ। ਔਰ ਜਦੋਂ ਤੱਕ ਹੁਕਮ ਦੇ ਵਿੱਚ ਆ, ਉਦੋਂ ਤੱਕ ਕੋਈ ਦੁੱਖ ਨਹੀਂ ਆਉਂਦਾ। ਤੇ ਜਦੋਂ ਮੇਰੇ ਪਾਤਸ਼ਾਹ ਸਰੀਰ ਕਰਕੇ ਚਲੇ ਗਏ, ਤੇ ਫਿਰ ਕਈਆਂ ਦੇ ਸਿਦਕ ਵੀ ਟੁੱਟ ਗਏ, ਕਿਉਂਕਿ ਸੁਭਾਅ ਹੈ ਨਾ ਬੰਦੇ ਦਾ ਵੀ ਬੰਦਾ ਰੱਬ ਤੋਂ ਨਹੀਂ ਡਰਦਾ, ਬੰਦਾ ਬੰਦੇ ਤੋਂ ਡਰਦਾ, ਸਰੀਰ ਤੋਂ ਡਰਦਾ। ਅੱਜ ਵੀ ਬੇਸ਼ੱਕ, ਮਾਫ ਕਰਨਾ, ਬੇਸ਼ੱਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਾਂ ਸਾਰੇ ਗੁਰੂ ਕਹਿੰਦੇ ਆ ਨਾ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬੰਦੇ ਨੂੰ ਇੰਨਾ ਡਰ ਨਹੀਂ ਜਿੰਨਾ ਬੰਦੇ ਨੂੰ ਬੰਦੇ ਤੋਂ ਡਰ ਹੈ। ਬੰਦੇ ਦਾ ਭੈ ਜ਼ਿਆਦਾ ਹੈ। ਬੰਦਾ ਮੈਨੂੰ ਚੋਰੀ ਕਰਦਿਆਂ ਨਾ ਦੇਖ ਲਏ, ਇਹ ਡਰ ਹੈ, ਪਰ ਗੋਲਕ ਦੇ ਵਿੱਚੋਂ ਮਾਇਆ ਕੱਢ ਲਈਏ, ਕੌਣ ਦੇਖਦਾ? ਬੇਸ਼ੱਕ ਸਾਹਮਣੇ ਮੇਰੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ ਰਹੇ ਹੁੰਦੇ ਨੇ, ਪਰ ਡਰ ਨਹੀਂ। ਸਰੀਰਾਂ ਦਾ ਡਰ ਬੰਦੇ ਨੇ ਜ਼ਿਆਦਾ ਮੰਨਿਆ।
ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਸਰੀਰ ਦਾ ਡਰ ਲੋਕ ਜ਼ਿਆਦਾ ਮੰਨਦੇ ਸੀ। ਆਤਮਿਕ ਅਵਸਥਾ ਕਿਸੇ ਦੀ ਵੀ ਕਿੰਨੀ ਉੱਚੀ ਹੈ, ਉਹਦੇ ਤੋਂ ਨਹੀਂ ਡਰਦੇ ਲੋਕ। ਤੇ ਜਦੋਂ ਸਰੀਰ ਕਰਕੇ ਮੇਰੇ ਪਾਤਸ਼ਾਹ ਚਲੇ ਗਏ, ਬਸ ਲੋਕਾਂ ਦਾ ਉਹਦੇ ਨਾਲ ਹੀ ਭਰੋਸਾ, ਨਾਲ ਹੀ ਸਿਦਕ ਵੀ ਟੁੱਟ ਗਏ ਬਹੁਤ ਲੋਕਾਂ ਦੇ। ਪਰ ਬਹੁਤ ਐਸੇ ਨੇ ਜਿਹੜੇ ਅੱਜ ਵੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰੂ ਨਾਨਕ ਦਾ ਹਾਜ਼ਰ ਸਰੂਪ ਮੰਨਦੇ ਨੇ ਅੱਜ ਵੀ। ਉਹਨਾਂ ਉੱਤੇ ਰਹਿਮਤਾਂ ਵੀ ਨੇ, ਉਹਨਾਂ ਉੱਤੇ ਕਿਰਪਾ ਵੀ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਂਪੁਰਖ ਨਾਨਕਸਰ ਕਲੇਰਾਂ ਵਾਲੇ, ਹਾਜ਼ਰ ਕਰਕੇ ਮੰਨਿਆ, ਹੋਈ ਕਿਰਪਾ ਗਏ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦੀਦਾਰ ਦਿੱਤੇ ਤੇ ਸਿੱਖੀ ਦੀ ਸੰਭਾਲ ਕਿਵੇਂ ਕਰਨੀ ਹੈ, ਇਹ ਵੀ ਹੁਕਮ ਕੀਤਾ। ਉਹ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਬਾਬਾ ਨਿਧਾਨ ਸਿੰਘ ਜੀ ਨੂੰ ਦਰਸ਼ਨ ਦਿੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਹਾਜ਼ਰ ਮੰਨਿਆ ਨਾ। ਤੇ ਮੇਰੇ ਪਾਤਸ਼ਾਹ ਅੱਜ ਕਿਤੇ ਗਏ ਨਹੀਂ ਵੀ ਕਿਤੇ ਦੂਰ ਚਲੇ ਗਏ, ਉਹ ਅੱਜ ਵੀ ਇੱਥੇ ਹੀ ਨੇ, ਪਰ ਸਾਡੇ ਅੰਦਰ ਉਹ ਭਾਵਨਾ ਨਹੀਂ। ਅਸੀਂ ਸਰੀਰਾਂ ਦੀ ਕਦਰ ਕਰਦੇ ਹਾਂ, ਆਤਮਿਕ ਅਵਸਥਾ ਦੀ ਕਦਰ ਨਹੀਂ ਕਰਦੇ। ਸੋ ਜਦੋਂ ਗੋਇੰਦਵਾਲ ਸਾਹਿਬ ਦੇ ਕੁਝ ਲੋਕ ਗੁਰੂ ਦੇ ਹੁਕਮ ਤੋਂ ਬਾਹਰ ਹੋ ਗਏ ਤੇ ਫਿਰ ਉਹ ਤੇਈਏ ਤੁਈਏ ਹੋਣੀਂ ਜਿੰਨੇ ਵੀ, ਉਹ ਸਾਰਿਆਂ ਦਾ ਆਗਮਨ ਹੋ ਗਿਆ ਵੀ ਜਦੋਂ ਇਹ ਹੀ ਗੁਰੂ ਦੇ ਹੁਕਮ ਦੇ ਵਿੱਚ ਨਹੀਂ ਰਹੇ ਤੇ ਫਿਰ ਇਹਨਾਂ ਨੂੰ ਇਹਦੀ ਸਜ਼ਾ ਤਾਂ ਮਿਲਣੀ ਚਾਹੀਦੀ। ਤੇ ਇਹ ਬਿਮਾਰੀ ਉਦੋਂ ਤੱਕ ਗੋਇੰਦਵਾਲ ਸਾਹਿਬ ਦੇ ਵਿੱਚ ਨਹੀਂ ਸੀ ਗਈ, ਜਦੋਂ ਤੱਕ ਸਰੀਰ ਕਰਕੇ ਸਤਿਗੁਰੂ ਰਹੇ। ਤੇ ਜੇ ਕਿਤੇ ਸੰਗਤਾਂ ਸਤਿਗੁਰੂ ਦੇ ਹਮੇਸ਼ਾ ਹੁਕਮ ਨੂੰ ਸੱਤ ਕਰਕੇ ਮੰਨਦੀਆਂ ਤੇ ਕਦੇ ਕਿਸੇ ਮਾਪਿਆਂ ਦਾ ਨੌਜਵਾਨ ਪੁੱਤ ਨਾ ਮਰਦਾ। ਇਹ ਵਾਅਦਾ ਕੀਤਾ ਸੀ ਮੇਰੇ ਪਾਤਸ਼ਾਹ ਨੇ। ਪਰ ਜਦੋਂ ਸੰਗਤਾਂ ਵਾਅਦੇ ਤੋਂ ਬਾਹਰ ਹੋ ਗਈਆਂ, ਹੁਕਮ ਤੋਂ ਬਾਹਰ ਹੋ ਗਈਆਂ, ਤੇ ਫਿਰ ਸਾਰਾ ਕੁਝ ਉਸੇ ਤਰ੍ਹਾਂ ਚੱਲਣ ਲੱਗ ਪਿਆ।